ਜੀ ਨਾਲ ਜੀ ਆਪਣਾ ਮੇਰਾ ਨਾਮ ਹਰਸ਼ਰਨ ਕੌਰ ਹੈ ਜੀ ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ ਹਾਂ ਜੀ ਮੈਨੂੰ ਪਰੇਸ਼ਾਨੀ ਆ ਰਹੀ ਹੈ ਮੈਂ 2011 ਚ ਆ ਪਲੋਟ ਲਿਆ ਸੀ 6.5 ਮਰਲੇ ਆ ਜੀ ਜਗਾ ਤੇ 6.5 ਮਰਲੇ ਆ ਤੇ ਜਿਹੜੇ ਆ ਡਾਕਟਰ ਹਰਮਿੰਦਰ ਸਿੰਘ ਨਾਲ ਦੇ ਗਵਾਂਢੀ ਇਹ ਮੈਨੂੰ ਵਾਰ-ਵਾਰ ਰੋਕਦੇ ਆ ਕਿ ਮੈਂ ਜਦੋਂ ਵੇਚਣ ਲੱਗਦੀ ਆ ਦੂਏ ਤੇਰ ਦਿਨ ਜੋ ਵੀ ਆਂਦਾ ਆ ਉਹ ਮੈਨੂੰ ਕਹਿ ਦਿੰਦੇ ਅਸੀਂ ਲੈਣਾ ਨਹੀਂ ਜੀ ਸਾਈ ਵੀ ਫੜਾ ਦਿੰਦੇ ਮੈਨੂੰ ਸਾਈ ਵਾਪਸ ਕਰਨੀ ਪੈਂਦੀ ਹੈ ਤੇ ਮੁੜ ਕੇ ਜੀ ਮੈਨੂੰ ਮਤਲਬ ਬਣਾ ਨਹੀਂ ਦਿੰਦੇ ਆਪਣੀ ਸਰਕਾਰੀ ਗੱਡੀ ਪੰਜਾਬ ਸਰਕਾਰ ਦੀ ਉਹ ਖੜੀ ਕਰ ਲੈਂਦੇ ਆ ਦੋ ਵਾਰ ਮੈਂ ਖੰਧ ਕਰਨ ਦੀ ਇੱਥੇ ਬਾਹਰ ਕੋਸ਼ਿਸ਼ ਕੀਤੀ ਇਹ ਮੈਨੂੰ ਬਣਾ ਨਹੀਂ ਦਿੰਦੇ ਜੀ ਇੱਟਾਂ ਵੀ ਸਟਾਈਆਂ ਆ ਇੱਟਾਂ ਵੀ ਸਟਾਈਆਂ ਮਿਸਤਰੀ ਵੀ ਲਗਾਏ ਦੋ ਵਾਰ ਮੈਂ ਮਿਸਤਰੀਆਂ ਨੂੰ ਪੈਸੇ ਵੀ ਦਿੱਤੇ ਉਹ ਵਿਚਾਰੇ ਮੁੜ ਕੇ ਹੁਣ ਆਂਦੇ ਵੀ ਨਹੀਂ ਡਰਦੇ ਕਹਿੰਦੇ ਜੀ ਅਸੀਂ ਸਾਡੇ ਤੇ ਕੋਈ ਗਲਤ ਕਾਰਵਾਈ ਨਾ ਹੋ ਜਾਵੇ ਇਸ ਕਰਕੇ ਤਾਂ ਪਰੇਸ਼ਾਨ ਕਿਉਂ ਕਰ ਰਹੇ ਆ ਇਹ ਆਪ ਬਾਹਰ ਨਿਕਲਦੇ ਨਹੀਂ ਜੀ ਇਹ ਆਪਣੇ ਜਿਹੜਾ ਇਹਨਾਂ ਦਾ ਸਿਕਿਉਰਿਟੀ ਗਾਰਡ ਹੈ ਤੇ ਇੱਕ ਡਰਾਈਵਰ ਹੈ ਉਹਨਾਂ ਨੂੰ ਬਾਹਰ ਰੱਖਦੇ ਤੇ ਗੱਡੀ ਇੱਥੇ ਖੜੀ ਕਰ ਜਾਂਦੇ ਆਪ ਨਹੀਂ ਆ ਕੇ ਗੱਲ ਨਹੀਂ ਕਰਦੇ ਮੈਨੂੰ ਕਹਿੰਦੇ ਸੀ 13 ਤਰੀਕ ਤੱਕ ਬੋਟਾਂ ਆ ਮੈਂ ਸੀਐਮ ਸਾਹਿਬ ਨਾਲ ਬਿਜੀ ਆ ਇਸ ਕਰਕੇ ਫਿਰ ਇਹ ਮੇਰੇ ਨਾਲ ਕੋਈ ਗੱਲ ਨਹੀਂ ਇਹਨਾਂ ਦੀ ਹੋਈ ਬਸ ਇਹੀ ਹੋਈ 13 ਤਰੀਕ ਤੋਂ ਬਾਅਦ ਮੈਂ ਕਰ ਲਾਂਗਾ ਸੋ ਤਾਂ ਜਿਹਨੂੰ ਵੀ ਬੰਦੇ ਨੂੰ ਵਿੱਚ ਪਾਇਓ ਕਹਿੰਦਾ 2 ਲੱਖ ਬਿਆਨਾ ਕਰ ਲਓ ਤੇ ਬਾਅਦ ਚ ਦੇ ਦਵਾਂਗੇ 6-7 ਮਹੀਨੇ ਬਾਅਦ ਜਦੋਂ ਵੀ ਪੈਸੇ ਹੋਣ। ਕਿ ਕਾਰਨ ਕੀ ਹੈ ਤੰਗ ਪਰੇਸ਼ਾਨੀ ਕਰਨ ਦਾ? ਕੋਈ ਵੀ ਕਾਰਨ ਨਹੀਂ ਹੈ ਇਸ ਮੇਰਾ ਇਹ ਤਾਂ ਕਾਰਨ ਨਹੀਂ ਹੈ ਮੈਂ ਇਹਨਾਂ ਦੇ ਲੱਗ ਗਈ ਇਹਨਾਂ ਦੇ ਪਲਾਟ ਹੈ ਜੀ। ਬਸ ਇਹੀ ਹੈ ਮੈਂ ਤਾਂ ਮੈਂ ਬਿੱਡੋ ਲੇਡੀ ਹੈਗੀ ਐ ਸਰਕਾਰੀ ਮੈਂ ਗੜਸ਼ੰਕਰ ਤੋਂ ਰਿਟਾਇਰ ਹੋਈ ਨਰਸਿੰਗ ਸਿਸਟਰ। ਤੇ ਮੈਨੂੰ ਪਰੇਸ਼ਾਨ ਕਰਦੇ ਮੇਰੇ ਸਟੈਂਟ ਪਿਆ ਮੈਂ ਹਾਰਟ ਦੀ ਮਰੀਜ਼ ਆ। ਤੇ ਇਹ ਮੈਨੂੰ ਇੰਨਾ ਪਰੇਸ਼ਾਨ ਕੀਤਾ ਪਿਆ ਮੈਂ ਇਕੱਲੀ ਰਹਿਨੀ ਐ ਇੱਥੇ ਜੀ ਬੱਚੇ ਮੇਰੇ ਪੜਦੇ ਆ। ਦੇ ਸੰਬੰਧੀ ਕਿਸੇ ਕਿਸੇ ਨੂੰ ਸ਼ਿਕਾਇਤ ਵੀ ਕੀਤੀ ਹਾਂ ਜੀ ਹਾਂਜੀ ਹਾਂਜੀ ਐਸਐਸਬੀ ਸਾਹਿਬ ਨੂੰ ਮੈਂ ਕੀਤੀ ਹੈ ਜੀ ਐਸਐਚਓ ਸਾਹਿਬ ਨੂੰ ਐਸਐਚਓ ਸਾਹਿਬ ਪਹਿਲੇ ਦਿਨ ਜਦੋਂ ਅਸੀਂ ਕਰਨ ਲੱਗੇ ਆਂ ਕੰਦ ਐਸਐਸਓ ਸਾਹਿਬ ਸਾਨੂੰ ਰੋਕ ਗਏ ਕਹਿੰਦੇ ਤੁਸੀਂ ਕੰਦ ਨਹੀਂ ਕਰਨੀ ਤੁਸੀਂ ਕਰ ਨਹੀਂ ਸਕਦੇ ਰਵਨ ਕੁਮਾਰ ਹੈ ਜੀ ਉਹਨਾਂ ਦਾ ਨਾਂ ਕਿਉਂ ਰੋਕ ਕੇ ਗਏ ਹੋ ਉਹ ਹੁਣ ਸਾਨੂੰ ਤੇ ਪਤਾ ਨਹੀਂ ਸਾਨੂੰ ਕੋਈ ਅਸੀਂ ਤਾਂ ਮੈਂ ਆਪਣੀ ਜਗ੍ਹਾ 'ਚ ਜੇ ਬਾਉਂਡਰੀ ਬਾਲ ਕਰਨ ਲੱਗੀ ਆਂ ਤੇ ਉਹਨਾਂ ਨੂੰ ਤਾਂ ਰੋਕਣਾ ਨਹੀਂ ਬੰਦਾ ਉਲਟ ਇਹਨਾਂ ਨੂੰ ਪੁੱਛਣਾ ਚਾਹੀਦਾ ਕਿ ਕਿਉਂ ਰੋਕਦੇ ਇਹ ਸਾਨੂੰ ਬਣਾਉਣ ਨਹੀਂ ਦਿੰਦੇ ਹੈਗੇ ਤੇ ਉਲਟ ਸਾਨੂੰ ਰੋਕ ਕੇ ਗਏ ਰਮਨ ਕੁਮਾਰ ਜੀ ਇਸ ਸੰਬੰਧ ਵਿੱਚ ਹੋਰ ਕਿੰਨੂ ਸ਼ਿਕਾਇਤਾਂ ਕੀਤੀਆਂ ਅਸੀਂ ਮੈਂ ਮੈਂ ਐਸਐਸਪੀ ਸਾਹਿਬ ਨੂੰ ਕੀਤੀ ਹੈ ਡੀਸੀ ਸਾਹਿਬ ਨੂੰ ਕੀਤੀ ਹੈ ਸੀਐਮ ਸਾਹਿਬ ਨੂੰ ਵੀ ਕੀਤੀ ਹੈ ਜੀ ਤੇ ਬਾਕੀ ਮੈਂ ਰੋੜੀ ਸਾਹਿਬ ਨੂੰ ਮਿਲੀਆਂ ਜੀ ਤੇ ਸਾਰੇ ਮੈਨੂੰ ਮੈਨੂੰ ਪੂਰਾ ਯਕੀਨ ਹੈ ਆਪਣੀ ਸਰਕਾਰ ਤੇ ਤੇ ਇਹਨਾਂ ਚਲੋ ਜੋ ਵੀ ਹੈਗਾ ਮੇਰੇ ਨਾਲ ਤਾਂ ਵਧਿੱਕੀ ਨਾ ਕਰਨ ਜੀ ਹਾਂਜੀ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ ਮੈਂ ਇਹ ਮੰਗ ਕਰਦੀ ਆਂ ਵੀ ਮੈਨੂੰ ਮੈਨੂੰ ਮੇਰੇ ਪਲਾਟ ਵਿੱਚ ਮੈਨੂੰ ਬਾਉਂਡਰੀ ਵਾਲ ਕਿ ਕਰਨ ਦੀ ਇਜਾਜ਼ਤ ਦਿੱਤੀ ਜਾਵੇ ਜਾਂ ਇਹਨਾਂ ਨੂੰ ਸਮਝਾਏ ਜਾਵੇ ਬੇਨਾਤਮਤਲਬ ਤੋਂ ਪਰੇਸ਼ਾਨੀ ਕਰਦੇ ਆਂ ਮੈਂ ਕੱਲੀ ਹੈਗੀ ਆਂ ਮੈਂ ਇੰਨੀ ਹੱਡ ਦੀ ਫਰੀਜ ਆਂ ਹਾਂਜੀ ਸਰਤਾ ਮੰਤਰੀ ਹਾਸਤਾ ਯੂਨੀਅਨ ਅਰ ਸ਼ਰਨ ਕੋਰ ਪਤਨੀ ਬਲਜਿੰਦਰ ਸਿੰਘ ਦੀ ਕੀ ਇਹਨਾਂ ਨੂੰ ਉਹਨਾਂ ਦੇ ਪਲਾਟ ਵਿੱਚ ਹੀ ਰੋਕਿਆ ਗਿਆ ਹੈ ਬਾਉਂਡਰੀ ਵਾਲ ਕਰਨ ਤੋਂ ਕੀ ਮਾ ਹਗਾ ਇਹ ਦਿਨ ਸਾਡੇ ਕੋਲ ਮੈਟਰ ਆਇਆ ਇਹ ਹਰਮਿੰਦਰ ਬਖਸ਼ੀ ਆ ਉਹਦੇ ਨਾਲ ਦਾ ਪਲਾਟ ਆ ਉਹਦਾ ਐਲੀਗੇਸ਼ਨ ਆ ਵੀ ਮੇਰਾ ਇੱਧਰ ਜਗਾ ਨਿਕਲਦੀ ਹੈ ਇਹਨਾਂ ਨੂੰ ਕਿਹਾ ਕਿ ਇਹਨਾਂ ਨਿਸ਼ਾਨਦੇਹੀ ਕਰਾ ਲਓ ਆਪਣੀ ਜਿੱਥੇ ਤੁਹਾਡੀ ਨਿਸ਼ਾਨਦੇਹੀ ਹੁੰਦੀ ਹੈ ਉੱਥੇ ਆਪਣੀ ਕੰਦ ਕਰ ਲਓ ਤਾਂ ਫਿਰ ਦੋਨਾਂ ਪਾਰਟੀਆਂ ਨੂੰ ਟਾਈਮ ਦਿੱਤਾ ਐਤਵਾਰ ਦਾ ਐਤਵਾਰ ਦਾ ਟਾਈਮ ਦੋਨਾਂ ਪਾਰਟੀਆਂ ਨੂੰ ਸੁਣ ਕੇ ਤੇ ਨਿਸ਼ਾਨਦੇਹੀ ਕਰਾ ਕੇ ਇਹਨਾਂ ਦਾ ਜਿਹਦਾ ਬਣਦਾ ਆਪਣਾ ਉਹ ਕਰ ਲੈਣਾਂ ਰੋ ਲੈਡੀ ਨੇ ਇਹ ਦੋਸ਼ ਲਾਉਂਦੀ ਹੈ ਕਿ ਜਦੋਂ ਉਹਨਾਂ ਨੇ ਆਪਣਾ ਮਕਾਨ ਪਾ ਲਿਆ ਸੀ ਇਨਸ਼ਾਨ ਦੇ ਕਰਾਕੇ ਪਾਇਆ ਸੀ ਜੇ ਇੱਦਾਂ ਪਾਇਆ ਸੀ। ਤੇ ਹੁਣ ਉਹਨਾਂ ਦੀ ਵਾਰ ਨੂੰ ਇਹ ਦਿੱਕਤ ਕਰ ਰਹੇ ਆ। ਨਿਕੋਤੋਂ ਜਿਹੜਾ ਹਰਮਿੰਦਰ ਬਖਸ਼ੀ ਆਏ ਮੌਕੇ ਤੇ ਹਾਜ਼ਰ ਨਹੀਂ ਸੀ। ਇਹਦੀ ਕਾਲ ਹੈ ਸਾਨੂੰ ਪਹਿਲਾਂ ਵੀ ਇਹਨਾਂ ਦਾ ਕੋਈ ਪਲਾਟ ਖਰੀਦਣ ਨੂੰ ਲੈ ਕੇ ਐ ਡਿਸਪੂਟ ਕੋਈ ਵੀ ਆ। ਉਹ ਇੱਕ ਵਾਰੀ ਚਲੋ ਦੋਨੇ ਤਰ੍ਹਾਂ ਬੈਠ ਜਾਣ ਕਿ ਫੇਰ ਕਲੀਅਰ ਹੋਊਗਾ ਕੀ ਗੱਲ ਆ। ਤੇ ਉਹਦਾ ਕਹਿਣਾ ਵੀ ਸ਼ਾਇਦ ਪਲਾਟ ਦੇ ਵਿੱਚ ਹੋਰ ਵੀ ਹਿੱਸੇ ਹੈਗੇ ਕਈਆਂ ਦੇ ਕਿਉਂਕਿ ਆਪਾਂ ਤਾਂ ਦੱਸ ਨਹੀਂ ਸਕਦੇ ਮਾਲ ਮਹਿਕਮਾ ਦੱਸੇਗਾ ਇਸ ਲਈ ਬਸ ਤੁਸੀਂ ਤਰ ਕੋਲੋਂ ਨਿਸ਼ਾਨਦੇ ਕਰਾ ਲੈਣ ਜਿੱਥੇ ਬਣਦਾ ਆਪਣੀ ਕਰ ਲੈਣ ਕੋਈ ਇਸ਼ੂ ਨਹੀਂ